ਹਾਂਜੀ, ਜੋ ਕਿ ਸੂਬਾ ਸਿੰਘ ਆਪਣੇ ਆਪ ਨੂੰ ਸੂਬਾ ਸਰਹੰਦ ਅਖਵਾਉਂਦਾ ਸੀ। ਕਿਉਂ? ਕਿਉਂਕਿ ਉਸਨੇ ਵੀ ਸੂਬੇ ਸਰਹੰਦ ਦੇ ਵਾਂਗ ਸਿੱਖਾਂ ਦੇ ਉੱਪਰ ਬੜਾ ਜ਼ੁਲਮ ਕੀਤਾ। ਜਦੋਂ ਵੀ ਅਸੀਂ ਸੂਬਾ ਸਰਹੰਦ ਦੀ ਜਾਂ ਵਜ਼ੀਰ ਖਾਨ ਦੀ ਗੱਲ ਕਰਦੇ ਹਾਂ ਤਾਂ ਸਾਹਿਬਜ਼ਾਦਿਆਂ ਦੇ ਬਾਰੇ ਚੇਤਾ ਆਉਂਦਾ ਹੈ ਤੇ ਜੋ ਸਿੰਘਾਂ ਦੇ ਨਾਲ ਬੇਇਨਸਾਫੀ ਹੋਈ ਸੀ, ਉਹ ਜ਼ੁਲਮ ਦਾ ਚੇਤਾ ਆਉਂਦਾ ਹੈ। ਉਸੇ ਤਰ੍ਹਾਂ ਇਸ Inspector ਸੂਬਾ ਸਿੰਘ ਨੇ ਲੋਕਾਂ ਦੇ ਉੱਪਰ ਬੜਾ ਅਤਿਆਚਾਰ ਕੀਤਾ ਤੇ ਇਸ ਦਾ ਕਹਿਣਾ ਸੀ ਕਿ ਤੁਸੀਂ ਸੂਬਾ ਸਰਹੰਦ ਨੂੰ ਭੁੱਲ ਜਾਵੋਗੇ ਤੇ ਸਦਾ ਮੈਨੂੰ ਯਾਦ ਰੱਖੋਗੇ। Inspector ਸੂਬਾ ਸਿੰਘ ਇੰਨਾ ਕੁ ਗਿਰ ਚੁੱਕਿਆ ਸੀ ਕਿ ਇਸ ਨੂੰ ਸਿੰਘ ਕਹਿਣਾ ਹੁਣ ਚੰਗੀ ਗੱਲ ਨਹੀਂ ਸੀ, ਕਿਉਂਕਿ ਸਿੰਘ ਕਦੇ ਵੀ ਬੱਚਿਆਂ ਦੇ ਉੱਪਰ ਵਾਰ ਨਹੀਂ ਕਰਦੇ, ਨਿਹੱਥਿਆਂ ਦੇ ਉੱਪਰ ਵਾਰ ਨਹੀਂ ਕਰਦੇ ਤੇ ਔਰਤ ਦੇ ਉੱਪਰ ਵਾਰ ਨਹੀਂ ਕਰਦੇ। ਇਸ Inspector ਨੇ ਬੱਚਿਆਂ ਦੇ ਉੱਪਰ ਵੀ ਵਾਰ ਕੀਤਾ, ਦੋ ਦੋ ਸਾਲਾਂ ਦੇ ਬੱਚੇ ਮਾਰੇ, ਔਰਤਾਂ ਦੇ ਉੱਪਰ ਵੀ ਵਾਰ ਕੀਤਾ, ਗਰਭਵਤੀ ਔਰਤਾਂ ਦੇ ਪੇਟ ਦੇ ਵਿੱਚ ਠੁੱਡੇ ਮਾਰੇ ਤੇ ਨੌਜਵਾਨ ਨਿਹੱਥਿਆਂ ਦੇ ਉੱਪਰ ਇਸ ਨੇ ਜ਼ੁਲਮ ਕੀਤਾ, ਜਿਨ੍ਹਾਂ ਨੂੰ ਬਿਨਾਂ ਕਿਸੇ ਦੋਸ਼ ਤੋਂ ਹੀ ਅੱਤਵਾਦੀ ਕਹਿ ਕੇ ਉਹਨਾਂ ਦਾ ਝੂਠਾ ਐਨਕਾਊਂਟਰ ਕਰਵਾ ਦਿੱਤਾ। ਇਹਦੇ ਵਿੱਚ ਇਸ ਨੇ ਵਰਦੀ ਪਾਈ ਸੀ ਦੇਸ਼ ਦੀ ਸੇਵਾ ਕਰਨ ਦੇ ਲਈ, ਪਰ ਇਸ ਨੇ ਇੰਨਾ ਜ਼ੁਲਮ ਕੀਤਾ ਕਿ ਕੁਝ ਸਾਲਾਂ ਤੱਕ ਮਾਝੇ ਦੇ ਵਿੱਚ ਜੰਨਾਂ ਨਹੀਂ ਚੜ੍ਹੀਆਂ, ਕਿਉਂਕਿ ਨੌਜਵਾਨ ਮੁੰਡੇ ਇਸ ਨੇ ਖੋਹ ਖੋਹ ਕੇ, ਚੱਕ ਚੱਕ ਕੇ ਮਾਰ ਦਿੱਤੇ। ਲੋਕ ਸਵੇਰ ਤੋਂ ਇਸ ਦੇ ਥਾਣੇ ਦੇ ਅੱਗੇ ਲਾਈਨ ਬਣਾ ਕੇ ਬੈਠ ਜਾਂਦੇ ਸੀ ਆਪਣੇ ਮ੍ਰਿਤਕ ਪੁੱਤਰਾਂ ਦੀਆਂ ਦੇਹਾਂ ਲੈਣ ਦੇ ਲਈ, ਡੈੱਡ ਬੋਡੀਆਂ ਲੈਣ ਦੇ ਲਈ, ਪਰ ਫਿਰ ਵੀ ਉਹਨਾਂ ਨੂੰ ਦੇਹਾਂ ਨਹੀਂ ਸੀ ਮਿਲਦੀਆਂ, ਕਿਉਂਕਿ ਕੋਈ ਪਤਾ ਨਹੀਂ ਸੀ ਕਿੱਥੇ ਲਿਜਾ ਕੇ ਮਾਰਦਾ ਸੀ, ਕੀ ਕਰਦਾ ਸੀ। ਤੇ ਹੁਣ ਕੁਦਰਤ ਦੇ ਵਿੱਚ ਅਜਿਹਾ ਮੋੜ ਆਇਆ ਕਿ ਜੋ ਬੱਤੀ ਸਾਲਾਂ ਤੋਂ ਇਸ ਦੇ ਉੱਪਰ ਕੇਸ ਚੱਲ ਰਹੇ ਸੀ ਕਿ ਬੇਦੋਸ਼ੇ ਨੌਜਵਾਨਾਂ ਨੂੰ ਇਸ ਨੇ ਝੂਠੇ ਐਨਕਾਊਂਟਰਾਂ ਦੇ ਵਿੱਚ ਮਾਰ ਦਿੱਤਾ ਹੈ, ਉਹਨਾਂ ਦੇ ਪਰਿਵਾਰਾਂ ਵੱਲੋਂ ਜੋ ਕੇਸ ਚੱਲ ਰਹੇ, ਉਹਨਾਂ ਕੇਸਾਂ ਦੇ ਵਿੱਚੋਂ ਇਸ ਨੂੰ ਉਮਰ ਕੈਦ ਦੀ ਸਜ਼ਾ ਹੋਈ, ਪਰ ਚੰਡੀਗੜ੍ਹ ਤੇ ਹਰਿਆਣੇ ਹਾਈ ਕੋਰਟ ਨੇ ਇਸ ਨੂੰ ਚਾਰ ਮਹੀਨਿਆਂ ਦੀ ਜ਼ਮਾਨਤ ਦੇ ਦਿੱਤੀ। ਪਰ ਜ਼ਮਾਨਤ ਤੋਂ ਬਾਹਰ ਆਉਣ ਤੋਂ ਪਹਿਲਾਂ ਹੀ ਸੰਦੀਪ ਸਿੰਘ ਨੇ ਇਸ ਦੇ ਉੱਪਰ ਵਾਰ ਕੀਤਾ ਪਾਈਪ ਦੇ ਨਾਲ, ਜਿਹਦੇ ਨਾਲ ਇਹ ਜ਼ਖਮੀ ਹੋ ਗਿਆ ਤੇ ਸੱਤ ਦਿਨਾਂ ਦੇ ਲਈ ਇਹ ਕੋਮਾ ਦੇ ਵਿੱਚ ਚਲਿਆ ਗਿਆ। ਉਸ ਤੋਂ ਉਪਰੰਤ ਦਮ ਤੋੜ ਗਏ, ਇਹਦੀ ਮੌਤ ਹੋ ਗਈ। ਤੇ ਦੇਖੋ, ਜਿਵੇਂ ਇਹਨੇ ਲੋਕਾਂ ਦੇ ਨਾਲ ਇੰਨੇ ਕੁਕਰਮ ਕੀਤੇ, ਇੰਨੇ ਤਸੀਹੇ ਦਿੱਤੇ, ਇੰਨਾ ਜ਼ੁਲਮ ਕੀਤਾ ਕੌਮ ਦੇ ਉੱਪਰ, ਤਾਂ ਪਰਿਵਾਰ ਨੇ ਵੀ ਇਸ ਦੀ ਮ੍ਰਿਤਕ ਦੇਹ ਲੈਣ ਤੋਂ ਇਨਕਾਰ ਕਰ ਦਿੱਤਾ। ਭਾਵ ਜੈਸੀ ਕਰਨੀ ਵੈਸੀ ਭਰਨੀ। ਸੋ ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ, ਪੇਜ ਨੂੰ ਫੋਲੋ ਕਰਨਾ। ਧੰਨਵਾਦ ਜੀ।